ਯਾ ਲੱਗਦਾ ਸਾਰੀ ਭਈਆ ਖਾਨਾ ਫਿਰਦਾ ਨੇੜੇ ਨੇੜੇ ਪਿੰਡਾਂ ਨੂੰ ਉਥੇ ਜੱਜਲ ਗਿਆਨਾ ਰਾਮਸਰਾ ਫੁੱਲੋ ਕਲਕਵਾਲ ਇਹ ਪਿੰਡਾਂ ਚ ਗਿਆ ਮੈਂ ਲੋਕਾਂ ਨੂੰ ਕੈਂਸਰ ਕਾਲੇ ਪੀੜੇ ਟੀ ਵੀ ਹੋ ਗਈ ਕਾ ਸਾਰੀ ਜ਼ਹਿਰ ਫੈਕਟਰੀ ਧਰਤੀ ਉੱਪਰ ਪਾਈ ਜਾਂਦੀ ਹੈ ਉਹੀ ਲੋਕ ਪਾਣੀ ਵਰਤਦੇ ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰ-ਬਾਰ ਵੇਚ ਕੇ ਪਿੰਡ ਛੱਡਣ ਲਈ ਮਜਬੂਰ ਹੋ ਗਏ ਤੇ ਨੌਕਰੀਆਂ ਦੇ ਯੂਪੀ ਭਾਰ ਦੇ ਭਈਏ ਆ ਟੋਲ ਪਲਾਜ਼ਾ ਤੇ ਆ ਸ਼ੈਲਰਾਂ ਚ ਆ ਗਏ ਕਾਰਖਾਨਿਆਂ ਚ ਆ ਗਏ ਪੱਠਿਆਂ ਤੇ ਆ ਗਏ ਉਦਾਰ ਰੋਜ਼ਗਾਰ ਸਾਡੇ ਮਜ਼ਦੂਰਾਂ ਦਾ ਅੱਗੇ ਇਹਨਾਂ ਨੇ ਖੋਲਿਆ ਭਾਈ ਸਾਡੇ ਆਪਣੇ ਬੰਦਿਆਂ ਨੂੰ ਕੰਮ ਦਿਓਗੇ ਭਾਈ ਇਹ ਸਾਡੇ ਉਹ ਲੋਕ ਨੇ ਜਿਹੜੇ ਸਾਡੇ ਬਰਾਬਰ ਖੜਕੇ ਜੰਗਾਂ ਜੁੱਧਾਂ 'ਚ ਲੜੇ ਨੇ ਇੱਜਤਾਂ ਅਣਖਾਂ ਦੇ ਰਖਵਾਲੇ ਰਹੇ ਨੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਨੇ ਭਾਈ ਇਹ ਭਜਾਓ ਪੰਜਾਬ بچਾਓ ਕੰਮ ਆਪਣੇ ਬੰਦਿਆਂ ਨੂੰ ਦਿਓ ਮੌਤਾਂ ਹੀ ਮੇਰਾ ਵਿਰੋਧ ਹੋ ਜਾਏ ਭਈਏ ਭੱਜ ਗਏ ਕੰਮ ਕੌਣ ਕਰੂ ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਸੀ ਕੀ ਲੋਕਾਂ ਨਾਲ ਝੋਨਾ ਲੱਗਿਆ ਕੀ ਲੋਕਾਂ ਦਾ ਕੰਮ ਹੋਇਆ ਨਹੀਂ 70 72 ਲੱਖ ਭਈਆ ਪੰਜਾਬ ਚ ਆ ਕੇ ਬਹਿ ਗਿਆ 20000 ਬੋਟ ਇੱਕ ਸਾਲ ਜਲੰਧਰ ਚ ਬਣ ਗਈ ਭਈਆਂ ਦੀ ਭਈਆ ਝੋਲਾ ਮਗਰੋਂ ਰੱਖਦਾ ਪੰਜਾਬ ਚ ਆ ਕੇ ਬੋਟ ਪਹਿਲਾਂ ਬਣ ਜਾਂਦੀ ਹੈ ਆ ਮੰਡੀਆਂ ਦੇ ਵਿੱਚ ਸਾਡੇ ਬੰਦਾਂ ਨੇ ਛੱਤਰ ਮਾਰ ਲਾਗੇ ਭਈਏ ਇੱਕ ਭਈਆ ਛੇੜ ਕੇ ਲੋ 50 ਇਕੱਠੇ ਹੋ ਜਾਂਦੇ ਆ ਆਪਣੇ ਬੰਦੇ ਖੜ ਕੇ ਤਮਾਸ਼ਾ ਦੇਖਦੇ ਹੁੰਦੇ ਆ ਵੀਡੀਓ ਬਣਾਉਂਦੇ ਹੁੰਦੇ ਆ ਆ ਵੀਡੀਓ ਸੁਣੀਆ ਭਾਈ ਤੁਸੀਂ ਕਿਸੇ ਨੇ ਆ ਆ ਤੁਹਾਨੂੰ ਸੁਣਾਉਣਾ ਮੈਂ ਵੀਡੀਓ ਭਈਏ ਦੀ ਸ਼ਾਇਦ ਸੁਣੀ ਹੋਵੇ ਕਿਸੇ ਨੇ ਆ ਸੁਣਿਓ ਭਾਈ ਗੱਪ ਪੁੰਡਾ ਸ਼ਗਨ ਕੀ ਆਈਆ ਬਈ ਅੱਜ ਵੀ ਦੇਖੋ ਉਹਦੇ ਕਿ ਭਈਆ ਜੋ ਨਾ ਪਤਾ ਪਿਛਲੇ ਦਿਨ ਗੱਲਿਆਂ ਨੇ ਭਈਆ ਨੇ ਕਹਿੰਦੇ ਨਾ ਇਹ ਨਾ ਸਮਝ ਨਹੀਂ ਆਉਣੀ ਇਹਦੇ ਤੇ ਪੂਰੀ ਲੁਧਿਆਣਾ ਲਾਈਵ ਲੁਧਿਆਣਾ ਲਾਈਵ ਕੋਈ ਚੈਨਲ ਆ ਪੇਜ ਆ ਉਹਦੇ ਉੱਤੇ ਪਾਈ ਹੋਈ ਆ ਸੁਣ ਲਿਓ ਕੱਢ ਕੇ ਕੀ ਕਹਿੰਦਾ ਭਈਆ ਜੈਦਾਰਾ ਤੂੰ ਜਾ ਕੈਨੇਡਾ ਤੇਰੀ ਜਨਾਨੀ ਅਸੀਂ ਸੰਭਾਂਗੇ ਸੋਡੇ ਕਰਾਂ ਸਾਡੇ ਜਵਾਬ ਨੇ ਸਰਚ ਗਲੀਆਂ ਕਰਨ ਲੱਗੇ ਬਾਈ ਪਿੰਡਾਂ ਦੇ ਸਰਪੰਚਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਪਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਤੀਆਂ ਸੋਡੇ ਬਣੀਆਂ ਪਿੰਡ ਚ ਹੈ ਹੈਗੀਆਂ ਨਾ ਇਹ ਇਹ ਸਾਨੂੰ ਦੁੱਖ ਦੇਣਗੇ ਯਾਦ ਰੱਖਿਓ ਆ 40 ਸਾਲਾਂ ਦੇ ਵਿੱਚ ਦੁੱਗਣੇ ਹੋ ਜਾਣੇ ਆ ਤੇ ਸੜਵਾਈ ਇੱਥੇ ਉਹਦੀ ਹੋਣੀ ਆ ਬਾਈ ਜਿਹਦੀ ਗਿਣਤੀ ਜ਼ਿਆਦੇ ਆ ਆ ਪਰਸੋਂ ਚੌਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪੋਜਪੂਰੀ ਗਾਣਾ ਤੇ ਨੱਚ ਰਿਹਾ ਹੈ ਲੁਧਿਆਣਾ ਜਿਹੜਾ ਐਮਪੀ ਖੜਾ ਹੁੰਦਾ ਐ ਐਮਐਲਏ ਖੜਾ ਹੁੰਦਾ ਪੋਜਪੂਰੀ ਗਾਇਕ ਮੰਗਾ ਕੇ ਲਾਉਂਦਾ ਭਈਆਂ ਨੂੰ ਖੁਸ਼ ਕਰਨ ਦੀ ਖਾਤਰ ਸੋ ਇਸ ਕਰਕੇ ਇਹ ਹਾਲਾਤ ਬਹੁਤ ਜ਼ਿਆਦੇ ਭੈਣਕ ਬਣਨੇ ਆ ਪਹਿਲਾਂ ਆਪਾਂ ਬਾਬਾ ਇਹ ਮੋਟਰਾਂ ਦੇ ਰੱਖੇ ਖੇਤਾਂ ਰੱਖਦੇ ਸੀ ਹੁਣ ਘਰਾਂ 'ਚ ਬਾੜ ਲਈ ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਪਿਝਾ ਕੇ ਲੈ ਗਏ ਸਾਨੂੰ ਵੱਢ ਕੇ ਮਾਰ ਗਏ ਆ ਥੋੜੇ ਮੈਨੂੰ ਅੱਜ ਹੀ ਦੱਸੀਆ ਗੱਲ ਪਿੰਡ 'ਚ ਆ ਬਲਾਡ ਮਹਿਮੇ ਦੀ ਕਟਣਾ ਹੋਈ ਸੀ ਕੋਈ ਕਈ ਸਾਲ ਪਹਿਲਾਂ ਨਹੀਂ ਦੱਸਦੇ ਆ ਉਹ ਭਈਆ ਸਾਰਿਆਂ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਆ ਕੋਪਰ ਹੀਡੇ ਮੰਡਿਆਉਂ ਦੇ ਗੜ੍ਹ ਕੋਲ ਦੀ ਖਬਰ ਹੈ ਤਿੰਨ ਸਾਲ ਦੀ ਬੱਚੀ ਭਈਏ ਨੇ ਬਲਾਤਕਾਰ ਕਰਕੇ ਮਾਰਤੀ ਕੈਲੇ ਬਾਂਦਰ ਪਿੰਡ ਗਿਆ ਮੈਂ 400 ਭਈਆ ਪਿੰਡ 'ਚ ਬੈਠਾ ਉਹ ਗਰੀਬ ਘਰਾ ਦੇ ਮੁੰਡੇ ਮੇਰੇ ਕੋਲ ਆਏ ਕਹਿੰਦੇ ਭਾਈ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਪੱਠੀ ਜਾਣਾ ਹੁੰਦਾ ਵਾਸਟ ਦੇ ਬਸ ਚੜਨੀਆਂ ਭਈਏ ਰਿਕਰਾ ਪਾਈ ਫਿਰਦੇ ਪਿੰਡ 'ਚ ਸਾਬਕਾ ਸਰਪੰਚ 40 50 ਭਈਆ ਆਪਣੇ ਘਰੇ ਬਢਾਈ ਬੈਠਾ ਪਿੱਛੇ ਜੇ ਕਹਿੰਨੇ ਮੇਰੀ ਵੀਡੀਓ ਦੇਖੀ ਹੋਣੀ ਹੈ ਸ਼ਾਇਦ ਦੁੱਖ ਸਾਲ ਪਹਿਲਾਂ ਦੀ ਮਹਾਰਾਜ ਦੀ ਸੂਏ ਦੇ ਉੱਤੇ ਭਈਏ ਬੈਠੇ ਸੀ ਵਿੱਚੇ ਪਸੂ ਰੱਖੇ ਉੱਤੇ ਹੀ ਵਿੱਚੇ ਗੋਹਾ ਕੋਲੀ ਜਾਣ ਵਿੱਚੇ ਗੰਦ ਵਿੱਚੇ ਜਿੜੇ ਧੋਈ ਜਾਣ ਉਹ ਮੁੰਡੇ ਨੇ ਕਿਹਾ ਕਿ ਨਾ ਇਹਦਾ ਸੀ ਇੱਥੇ ਪਾਣੀ ਪੀਣਿਆਗਾ ਸੂਏ ਦਾ ਤੁਸੀਂ ਗੰਦ ਪਾਈ ਜਾਂਦੇ ਹੋ ਰਾਤ ਨੂੰ ਦਾਹ ਲੈ ਗੋਦੇ ਘਰੇ ਵੜ ਗਏ ਸਾਨੂੰ ਸੁਨੇਹਾ ਆ ਗਿਆ ਪਿੰਡੋਂ ਚੱਲ ਕੇ ਆਏ ਭਈਏ ਦੇ ਵੱਲੇ ਉਹਦੇ ਗਮਾਂਢੀਆਂ ਨੇ ਮੁੰਡਿਆਂ ਦੇ ਨੇ ਚਾਰ ਪੰਜ ਘਰਾਂ ਨੇ ਭਈਏ ਆਪਣੇ ਘਰੇ ਬਿਠਾ ਲਏ ਜਾਲ ਉਲਟੇ ਸਾਨੂੰ ਕਹਿਣ ਲੱਗੇ ਤੂੰ ਯਾਰ ਤੰਗ ਕਰਦੇ ਹੋ ੱੱੱਕਾ ਕਰਦੇ ਹੋ ਪ੍ਰਦੇਸੀ ਐ ਪ੍ਰਵਾਸੀ ਐ ਗਰੀਬ ਐ ਤੇ ਮਿੰਟ ਪੰਜ ਲਾਉਂਦਿਆਂ ਬਈ ਬੰਦਾ ਮਾਰਨ ਲੱਗੇ ਸੋ ਬੇਨਤੀ ਆ ਬਾਈ ਇੱਕ ਤਾਂ ਤੁਹਾਨੂੰ ਪਿੰਡ ਵਾਲਿਓ ਜਿਹੜਾ ਵੀ ਨਵਾਂ ਸਰਪੰਚ ਚਣੋਗੇ ਉਹਨੂੰ ਇਹ ਗੱਲ ਕਹੋਗੇ ਪਿੰਡ ਦੇ ਵਿੱਚ ਭਈਏ ਦੀ ਵੋਟ ਨਹੀਂ ਵੰਡਣੀ ਚਾਹੀਦੀ ਮਤ ਆਪਾ ਤੇ ਨਹੀਂ ਯਾਦ ਰੱਖਿਓ 184 ਆਪਾਂ ਕਹਿੰਦੇ ਦਿੱਲੀ 'ਚ ਬਣੀ ਸੀ ਦੂਜੀ 84 ਇੱਥੇ ਬਣ ਜਾਣੀ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈਗੇ ਕੋਈ ਬੰਦਾ ਆਵੇ ਜੀ ਸਤ ਕੇ ਆਵੇ ਕੰਮ ਕਰੇ ਵਾਪਸ ਜਾਵੇ ਪੰਜਾਬ ਸ਼ਾਮਲਾਡ ਬਣਾਤਾ ਯਾਰ ਆ ਰਾਮਾ ਅਫਸੇਂਦਰੀ ਆਪਣੇ ਬਰਿੰਡੇ ਵਾਲੀ ਜਾਵੜਿਓ ਲੱਗਦਾ ਹੀ ਨਹੀਂ ਪੰਜਾਬ ਵਰਗਾ ਯੂਪੀ ਬਿਹਾਰ ਵਰਦਿਆਂ ਲੱਗਦਾ ਸਾਰਾ ਹੀ ਭਈਆ ਖਾਨਾ ਫਿਰਦਾ ਨੇੜੇ ਨੇੜੇ ਪਿੰਡਾਂ ਨੂੰ ਉੱਥੇ ਜੱਜਲ ਗਿਆਨਾ ਰਾਮਸਰਾ ਫੁੱਲੋ ਕਣਕਵਾਲ ਇਹ ਪਿੰਡਾਂ ਚ ਗਿਆ ਮੈਂ ਲੋਕਾਂ ਨੂੰ ਕੈਂਸਰ ਕਾਲੇ ਪੀੜੇ ਟੀਵੀ ਹੋ ਗਈ ਤਾਂ ਸਾਰੀ ਜ਼ਹਿਰ ਫੈਕਟਰੀ ਦਾ ਡੀਟਾ ਪਾਈ ਜਾਂਦੀ ਹੈ ਉਹੀ ਲੋਕ ਪਾਣੀ ਵਰਤਦੇ ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰ-ਬਾਰ ਵੇਚ ਕੇ ਪਿੰਡ ਛੱਡਣ ਲਈ ਮਜਬੂਰ ਹੋ ਗਏ ਨਾਫਰੀਆਂ ਦੇ ਜੁਪੀ ਭਾਰ ਦੇ ਭਈਏ ਟੋਲ ਪਲਾਜਾਂ ਤੇ ਆਇਆ ਸ਼ੈਲਰਾਂ ਤੇ ਆ ਗਏ ਕਾਰਖਾਨਿਆਂ ਤੇ ਆ ਗਏ ਪੱਠਿਆਂ ਤੇ ਆ ਗਏ ਕੋਲਰ ਰਿਗਾਰ ਸਾਡੇ ਮਜ਼ਦੂਰਾਂ ਦਾ ਆ ਗਏ ਇਹਨਾਂ ਨੇ ਖੋਲਿਆ ਭਾਈ ਸਾਡੇ ਆਪਣੇ ਬੰਦਿਆਂ ਨੂੰ ਕੰਮ ਦਿਓਗੇ ਭਾਈ ਇਹ ਸਾਡੇ ਉਹ ਲੋਕ ਨੇ ਜੇ ਸਾਡੇ ਬਰਾਬਰ ਖੜ ਕੇ ਜੰਗਾ ਜੁੱਧਾਂ 'ਚ ਲੜੇ ਨੇ ਇੱਜਤਾਂ ਅਣਖਾਂ ਦੇ ਰਖਵਾਲੇ ਰਹੇ ਨੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਭਈਏ ਭਜਾਓ ਪੰਜਾਬ بچਾਓ ਕੰਮ ਆਪਣੇ ਬੰਦਿਆਂ ਨੂੰ ਦਿਓ ਬਹੁਤ ਥਾਈ ਮੇਰਾ ਵਿਰੋਧ ਹੋ ਜਾਏ ਭਈਏ ਭੱਜ ਗਏ ਕੰਮ ਕੌਣ ਕਰੂ ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਸੀ ਕੀ ਲੋਕਾਂ ਨਾਲ ਝੋਨਾ ਲੱਗਿਆ ਕੀ ਲੋਕਾਂ ਦਾ ਕੰਮ ਹੋਇਆ ਨਹੀਂ 70 72 ਲੱਖ ਭਈਆ ਪੰਜਾਬ ਚ ਆ ਕੇ ਬਹਿ ਗਿਆ 20000 ਵੋਟ ਇੱਕ ਸਾਲ ਜਲੰਧਰ ਚ ਬਣ ਗਈ ਭਈਆਂ ਦੀ ਭਈਆ ਝੂਲਾ ਮਗਰੋਂ ਰੱਖਦਾ ਪੰਜਾਬ ਚ ਆ ਕੇ ਵੋਟ ਪਹਿਲਾਂ ਬਣ ਜਾਂਦੀ ਹੈ ਆ ਮੰਡੀਆਂ ਦੇ ਵਿੱਚ ਸਾਡੇ ਬੰਦਾਂ ਨੇ ਛੇੜ ਮਾਰ ਲਾ ਗਏ ਭਈਏ ਇੱਕ ਭਈਆ ਛੇੜ ਕੇ ਦਿਲੋਂ 50 ਇਕੱਠੇ ਹੋ ਜਾਂਦੇ ਆ ਆਪਣੇ ਬੰਦੇ ਖੜ ਕੇ ਦਮਾਸ਼ਾ ਦੇਖ ਦਿੰਦੇ ਆ ਵੀਡੀਓ ਬਣਾਉਂਦੇ ਹੁੰਦੇ ਆ ਆ ਵੀਡੀਓ ਸੁਣੀਆ ਭਾਈ ਤੁਸੀਂ ਕਿਸੇ ਨੇ ਆ ਆ ਤੁਹਾਨੂੰ ਸੁਣਾਉਣਾ ਮੈਂ ਵੀਡੀਓ ਭਈਏ ਦੀ ਸ਼ਾਇਦ ਸੁਣੀ ਹੋਵੇ ਕਿਸੇ ਨੇ ਆ ਸੁਣੀਏ ਭਾਈ ਗੱਲ ਬੁੰਦਾ ਚਗਵਾ ਦਾ ਕੀ ਆਈਦਾ ਅੱਜ ਵੀ ਮੇਰੇ ਕੋਲ ਤੇ ਕਿ ਭਈਆ ਜੋ ਹਨ ਨਾ ਆ ਗਿਆ ਇਹ ਨਾ ਸਮਝ ਨਹੀਂ ਆਉਣੀ ਇਹਦੇ ਤੇ ਪੂਰੀ ਲੁਧਿਆਣਾ ਲਾਈਵ ਲੁਧਿਆਣਾ ਲਾਈਵ ਕੋਈ ਚੈਨਲ ਹੈ ਪੇਜ ਹੈ ਉਹਦੇ ਉੱਤੇ ਪਾਈ ਹੋਈ ਹੈ ਸੁਣ ਲਿਓ ਕੱਢ ਕੇ ਕੀ ਕਹਿੰਦਾ ਭਈਆ ਜੈਦਾਰਾ ਤੂੰ ਜਾ ਕੈਨੇਡਾ ਤੇਰੀ ਜਨਾਨੀ ਅਸੀਂ ਸੰਭਾਂਗੇ ਸੋਡੇ ਕਰਾਂ ਸਾਡੇ ਜਵਾਬ ਨੇ ਸਿਰਚ ਗਲੀਆਂ ਕਰਨ ਲੱਗੇ ਬਈ ਪਿੰਡਾਂ ਦੇ ਸਰਪੰਚਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਤੀਆਂ ਸੋਡੇ ਬਣੀਆਂ ਪਿੰਡ 'ਚ ਹੈ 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 ਗਈਆਂ ਨਾ ਇਹ ਇਹ ਜਨ ਦੁੱਖ ਦੇਣਗੇ ਯਾਦ ਰੱਖਿਓ ਆ ਚੋਂ ਸਾਲਾਂ ਦੇ ਵਿੱਚ ਦੁੱਬਣੇ ਹੋ ਜਾਣੇ ਆ ਤੇ ਸੜਵਾਈ ਇੱਥੇ ਉਹਦੀ ਹੋਣੀ ਆ ਬਾਈ ਜਿਹਦੀ ਗਿਣਤੀ ਜ਼ਿਆਦੇ ਆ ਆ ਪਰਸੋਂ ਚੌਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪੋਜਪੂਰੀ ਗਾਣੇ ਤੇ ਨੱਚ ਰਿਹਾ ਹੈ ਲੁਧਿਆਣਾ ਜਿਹੜਾ ਐਮਪੀ ਖੜਾ ਹੁੰਦਾ ਐਮਐਲਏ ਖੜਾ ਹੁੰਦਾ ਪੋਜਪੂਰੀ ਗਾਇਕ ਮੰਗਾ ਕੇ ਲਾਉਂਦਾ ਪਿੰਡਾਂ ਨੂੰ ਖੁਸ਼ ਕਰਨ ਦੀ ਖਾਤਰ ਸੋ ਇਸ ਕਰਕੇ ਇਹ ਹਾਲਾਤ ਬਹੁਤ ਜ਼ਿਆਦਾ ਭੈਣਕ ਬਣਨੇ ਆ ਪਹਿਲਾਂ ਆਪਾਂ ਬਾਬਾ ਇਹ ਮੋਟਰਾਂ ਦੇ ਰੱਖੇ ਖੇਤਾਂ ਰੱਖਦੇ ਸੀ ਹੋਰ ਘਰਾਂ 'ਚ ਬਾੜ ਲਏ ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਪਿਝਾ ਕੇ ਲੈ ਗਈ ਸਾਨੂੰ ਵੱਢ ਕੇ ਮਾਰ ਗਏ ਆ ਥੋੜੇ ਮੈਨੂੰ ਅੱਜ ਹੀ ਦੱਸੀਆ ਗੱਲ ਪਿੰਡ 'ਚ ਆ ਬਲਾਡ ਮਹਿਮੇ ਦੀ ਘਟਨਾ ਹੋਈ ਸੀ ਕੋਈ ਕਈ ਸਾਲ ਪਹਿਲਾਂ ਨਹੀਂ ਦੱਸਦੇ ਆ ਉਹ ਭਈਆ ਸਾਰਿਆਂ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਆ ਕੋਪਰ ਹੀਡੇ ਮੰਡਿਆਮਦਗੜ ਕੋਲ ਦੀ ਖਬਰ ਹੈ 3 ਸਾਲ ਦੀ ਬੱਚੀ ਭਈਏ ਨੇ ਬਲਾਤਕਾਰ ਕਰਕੇ ਮਾਰਤੀ ਕੈਲੇ ਬਾਂਦਰ ਪਿੰਡ ਗਿਆ ਮੈਂ 400 ਭਈਆ ਪਿੰਡ 'ਚ ਬੈਠਾ ਉਹ ਗਰੀਬ ਘਰਾ ਦੇ ਮੁੰਡੇ ਮੇਰੇ ਕੋਲੇ ਆਏ ਕਹਿੰਦੇ ਭਾਈ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਪੱਠੀ ਜਾਣਾ ਹੁੰਦਾ ਵਾਸਟ ਦੇ ਬਸ ਚੜਨੀ ਆ ਭਈਏ ਰਿਕਰਾ ਪਾਈ ਫਿਰਦੇ ਪਿੰਡ 'ਚ ਸਾਫਕਾ ਸਰਪੰਚ 40 50 ਭਈਆ ਆਪਣੇ ਘਰੇ ਬਢਾਈ ਬੈਠਾ ਪਿੱਛੇ ਜੇ ਕਹਿੰਦੇ ਮੇਰੀ ਵੀਡੀਓ ਦੇਖੀ ਹੋਣੀ ਹੈ ਸ਼ਾਇਦ ਦੁੱਖ ਸਾਲ ਪਹਿਲਾਂ ਦੀ ਮਹਾਰਾਜ ਦੀ ਸੂਏ ਦੇ ਉੱਤੇ ਭਈਏ ਬੈਠੇ ਸੀ ਵਿਚੇ ਪਾ SU ਰੱਖੇ ਉੱਤੇ ਹੀ ਵਿੱਚੇ ਗੋਹਾ ਕੋਲੀ ਜਾਣ ਵਿੱਚੇ ਗੰਦ ਵਿੱਚੇ ਲੀੜੇ ਧੋਈ ਜਾਣ ਉਹ ਮੁੰਡੇ ਨੇ ਕਿਹਾ ਕਿ ਨਾ ਇਹ ਤਾਂ ਸੀ ਇੱਥੇ ਪਾਣੀ ਪੀਣ ਆ ਗਾ ਸੂਏ ਦਾ ਤੁਸੀਂ ਗੰਦ ਪਾਈ ਜਾਂਦੇ ਹੋ ਰਾਤ ਨੂੰ ਦਾਹ ਲੱਗ ਉਹਦੇ ਘਰੇ ਵੜ ਗਏ ਸਾਨੂੰ ਸੁਨੇਹਾ ਆ ਗਿਆ ਪਿੰਡੋਂ ਚੱਲ ਕੇ ਆਏ ਭਈਏ ਦੇ ਵੱਲੇ ਉਹਦੇ ਗਮਾਂਡੀਆਂ ਨੇ ਮੁੰਡਿਆਂ ਦੇ ਨੇ ਚਾਰ ਪੰਜ ਘਰਾਂ ਨੇ ਭਈਏ ਆਪਣੇ ਘਰੇ ਬਿਠਾ ਲੈ ਜਾਣ ਉਲਟੇ ਸਾਨੂੰ ਕਹਿਣ ਲੱਗੇ ਤੂੰ ਯਾਰ ਤੰਗ ਕਰਦੇ ਹੋ ੱੱੱਕਾ ਕੱਢਦੇ ਹੋ ਪ੍ਰਦੇਸੀ ਐ ਪ੍ਰਵਾਸੀ ਐ ਗਰੀਬ ਐ ਤੇ ਮਿੰਟ ਪੰਜ ਲਾਉਂਦੇ ਆ ਬਈ ਬੰਦਾ ਮਾਰਨ ਲੱਗੇ ਸੋ ਬੇਨਤੀ ਆ ਭਾਈ ਇੱਕ ਤਾਂ ਤੁਹਾਨੂੰ ਪਿੰਡ ਵਾਲਿਓ ਜਿਹੜਾ ਵੀ ਨਵਾਂ ਸਰਪੰਚ ਚਣੋਗੇ ਉਹ ਨੂੰ ਇਹ ਗੱਲ ਕਹੋਗੇ ਪਿੰਡ ਦੇ ਵਿੱਚ ਭਈਏ ਦੀ ਵੋਟ ਨਹੀਂ ਬਣਨੀ ਚਾਹੀਦੀ ਮਤਾਪਾ ਤੇ ਨਹੀਂ ਯਾਦ ਰੱਖਿਓ 184 ਆਪਾਂ ਕਹਿੰਦੇ ਦਿੱਲੀ ਚ ਬਣੀ ਸੀ ਦੂਜੀ 84 ਇੱਥੇ ਬਣ ਜਾਣੀ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈਗੇ ਕੋਈ ਬੰਦਾ ਆਵੇ ਜੀ ਸਤ ਕੇ ਆਵੇ ਕੰਮ ਕਰੇ ਵਾਪਸ ਜਾਵੇ ਪੰਜਾਬ ਸ਼ਾਮਲਾੜ ਬਣਾਤਾ ਯਾਰ ਆ ਰਾਮਾ ਰਫੇਂਦਰੀ ਆਪਣੇ ਬਰਿੰਡੇ ਵਾਲੀ ਜਾਵੜਿਓ ਲੱਗਦਾ ਹੀ ਨਹੀਂ ਪੰਜਾਬ ਪਰ ਤਾਂ ਯੂਪੀ ਬਿਹਾਰ ਫਿਰਦੇ ਆ ਲੱਗਦਾ ਸਾਰਾ ਹੀ ਭਈਆ ਖੰਨਾ ਫਿਰਦਾ ਨੇੜੇ ਨੇੜੇ ਪਿੰਡਾਂ ਨੂੰ ਉਥੇ ਜੱਜਲ ਗਿਆਨਾ ਰਾਮਸਰਾ ਫੁੱਲੋ ਕਣਕਵਾਲ ਇਹ ਪਿੰਡਾਂ ਚ ਗਿਆ ਮੈਂ ਲੋਕਾਂ ਨੂੰ ਕੈਂਸਰ ਕਾਲੇ ਪੀੜੇ ਟੀਵੀ ਹੋਗੀ ਕਾ ਸਾਰੀ ਜ਼ਹਿਰ ਫੈਕਟਰੀ ਧਰਤੀ ਉੱਤੇ ਪਾਈ ਜਾਂਦੀ ਹੈ ਉਹੀ ਲੋਕ ਪਾਣੀ ਵਰਤਦੇ ਆ ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰ-ਬਾਰ ਵੇਚ ਕੇ ਪੈਨਸ਼ਨਣ ਲਈ ਮਜਬੂਰ ਹੋ ਗਏ ਤੇ ਨਾਫਰੀਆਂ ਦੇ ਜੂਪੀ ਭਰ ਦੇ ਭਈਏ ਆ ਟੋਲ ਪਲਾਜਾਂ ਤੇ ਆ ਛੈਲਰਾਂ 'ਚ ਆ ਗਏ ਕਾਰਖਾਨਿਆਂ 'ਚ ਆ ਗਏ ਪੱਠਿਆਂ ਤੇ ਆ ਗਏ ਕੋਲਰ ਰਿਗਾਰ ਸਾਡੇ ਮਜ਼ਦੂਰਾਂ ਦਾ ਆ ਕੇ ਇਹਨਾਂ ਨੇ ਖੋਲਿਆ ਭਾਈ ਸਾਡੇ ਆਪਣੇ ਬੰਦਿਆਂ ਨੂੰ ਕੰਮ ਦੇਵੋਗੇ ਭਾਈ ਇਹ ਸਾਡੇ ਉਹ ਲੋਕ ਨੇ ਜਿਹੜੇ ਸਾਡੇ ਬਰਾਬਰ ਖੜ ਕੇ ਜੰਗਾ ਜੁੱਧਾਂ 'ਚ ਲੜੇ ਨੇ ਇੱਜ ਤਾਂ ਅਣਖਾਂ ਦੇ ਰਖਵਾਲੇ ਰਹੇ ਨੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ ਭਈਏ ਭਜਾਓ ਪੰਜਾਬ ਜਾਓ ਕੰਮ ਆਪਣੇ ਬੰਦਿਆਂ ਨੂੰ ਦਿਓ ਮੌਤ ਹੈ ਮੇਰਾ ਵਿਰੋਧ ਹੋਇਆ ਜੇ ਭਈਏ ਭੱਜ ਗਏ ਕੰਮ ਕੌਣ ਕਰੂ ਕਰੋਨੇ ਵੇਲੇ ਸਾਰੇ ਭਈਏ ਭੱਜ ਗਏ ਸੀ ਕੀ ਲੋਕਾਂ ਦਾ ਝੋਨਾ ਲੱਗਿਆ ਨਹੀਂ ਕੀ ਲੋਕਾਂ ਦਾ ਕੰਮ ਹੋਇਆ ਨਹੀਂ 70-72 ਲੱਖ ਭਈਆ ਪੰਜਾਬ ਚ ਆ ਕੇ ਬਹਿ ਗਿਆ 20000 ਬੋਟ ਇੱਕ ਸਾਲ ਜਲੰਧਰ ਚ ਬਣ ਗਈ ਭਈਆਂ ਦੀ ਭਈਆ ਝੋਲਾ ਮਗਰੋਂ ਰੱਖਦਾ ਪੰਜਾਬ ਜਾ ਕੇ ਬੋਟ ਪਹਿਲਾਂ ਬਣ ਜਾਂਦੀ ਹੈ ਆ ਮੰਡੀਆਂ ਦੇ ਵਿੱਚ ਸਾਡੇ ਬੰਦਿਆਂ ਨੇ ਛੱਤਰ ਮਾਰ ਲਾਗੇ ਭਈਏ ਇੱਕ ਭਈਆ ਛੇੜ ਕੇ ਲੋ 50 ਇਕੱਠੇ ਹੋ ਜਾਂਦੇ ਆ ਆਪਣੇ ਬੰਦੇ ਖੜ ਕੇ ਦਿਮਾਸ਼ਾ ਦੇ ਦਿੰਦੇ ਆ ਵੀਡੀਓ ਬਣਾਉਂਦੇ ਹੁੰਦੇ ਆ ਆ ਵੀਡੀਓ ਸੁਣੀ ਆ ਬਾਈ ਤੁਸੀਂ ਕਿਸੇ ਨੇ ਆ ਆ ਤੁਹਾਨੂੰ ਸੁਣਾਉਣਾ ਮੈਂ ਵੀਡੀਓ ਬਈ ਇਹਦੀ ਸਿਆ ਸੁਣੀ ਹੋਵੇ ਕਿਸੇ ਨੇ ਆ ਸੁਣੀ ਆ ਬਾਈ ਗਿਆ ਪੁੱਤਾ ਛੱਡੋ ਆ ਜੀ ਆ ਅੱਜ ਵੀ ਮੈਂ ਦੇਖਉਂਦੇ ਕਿ ਭਈਆ ਜੋ ਨਾ ਕਰਾ ਪਿੰਡ ਦੇ ਯਾਰ ਗੱਲਿਆਂ ਦੇ ਭਈਆ ਨੇ ਕਰਦੇ ਇਹ ਨਾ ਸਮਝ ਨਹੀਂ ਆਉਣੀ ਇਹਦੇ ਤੇ ਪੂਰੀ ਲੁਧਿਆਣਾ ਲਾਈਵ ਲੁਧਿਆਣਾ ਲਾਈਵ ਕੋਈ ਚੈਨਲ ਹੈ ਪੇਜ ਹੈ ਉਹਦੇ ਉੱਤੇ ਪਾਈ ਹੋਈ ਹੈ ਸੁਣ ਲਿਓ ਕੱਢ ਕੇ ਕੀ ਕਹਿੰਦਾ ਭਈਆ ਜੈਦਾਰਾ ਤੂੰ ਜਾ ਕੈਨੇਡਾ ਤੇਰੀ ਜਨਾਨੀ ਅਸੀਂ ਸੰਭਾਂਗੇ ਛੋਡੇ ਘਰਾਂ ਸਾਡੇ ਜਵਾਕ ਨੇ ਸਿਰਚ ਗਲੀਆਂ ਕਰਨ ਲੱਗੇ ਭਈ ਪਿੰਡਾਂ ਦੇ ਸਰਪੰਚਾਂ ਨੇ ਵੋਟਾਂ ਲੈਣ ਦੇ ਮਾਰਾਂ ਨੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾਤੀਆਂ ਛੋਡੇ ਬਣੀਆਂ ਪਿੰਡ 'ਚ ਹੈ ਹੈਗੀਆਂ ਨਾ ਇਹ ਇਹ ਜਨ ਦੁੱਖ ਦੇਣਗੇ ਯਾਦ ਰੱਖਿਓ ਆ 4 ਸਾਲਾਂ ਦੇ ਵਿੱਚ ਡੁੱਬਣੇ ਹੋ ਜਾਣੇ ਆ ਤੇ ਸੜਵਾਈ ਇੱਥੇ ਉਹਦੀ ਹੋਣੀ ਆ ਭਾਈ ਜਿਹਦੀ ਗਿਣਤੀ ਜ਼ਿਆਦਾ ਆ ਆ ਪਰਸੋਂ ਚੌਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪੋਜਪੂਰੀ ਗਾਣੇ ਤੇ ਨੱਚ ਰਿਹਾ ਹੈ ਲੁਧਿਆਣਾ ਜਿਹੜਾ ਐਮਪੀ ਖੜਾ ਹੁੰਦਾ ਐਮਐਲਏ ਖੜਾ ਹੁੰਦਾ ਪੋਜਪੂਰੀ ਗਾਇਕ ਮੰਗਾ ਕੇ ਲਾਉਂਦਾ ਭਿੰਆਂ ਨੂੰ ਖੁਸ਼ ਕਰਨ ਦੀ ਖਾਤਰ ਸਿਸ ਕਰਕੇ ਇਹ ਹਾਲਾਤ ਬਹੁਤ ਜ਼ਿਆਦਾ ਭੈਣਕ ਬਣਨੇ ਆ ਪਹਿਲਾਂ ਆਪਾਂ ਇਹ ਮੋਟਰਾਂ ਦੇ ਰੱਖੇ ਖੇਤਾਂ ਰੱਖਦੇ ਸੀ ਹੁਣ ਘਰਾਂ 'ਚ ਬਾੜ ਲਈ ਫਿਰ ਆਪਾਂ ਕਹਿੰਦੇ ਸਾਡੀਆਂ ਬੁੜੀਆਂ ਕੁੜੀਆਂ ਪਜਾ ਕੇ ਲੈ ਗਈ ਸਾਨੂੰ ਵੱਢ ਕੇ ਮਾਰ ਗਏ ਆ ਥੋੜੇ ਮੈਨੂੰ ਅੱਜ ਹੀ ਦੱਸੀਆ ਗੱਲ ਪਿੰਡ 'ਚ ਆ ਬਲਾਡ ਮਹਿਮੇ ਦੀ ਕਟਣਾ ਹੋਈ ਸੀ ਕੋਈ ਕਈ ਸਾਲ ਪਹਿਲਾਂ ਨਹੀਂ ਦੱਸਦੇ ਆ ਉਹ ਭਈਆ ਸਾਰਿਆਂ ਨੂੰ ਵੱਢ ਕੇ ਮਾਰ ਕੇ ਤੁਰ ਗਿਆ ਸੀ ਆ ਕੋਪਰ ਹੀ ਡੇ ਮੰਡਿਆਉਂ ਦੇ ਗਣਕੋਲ ਦੀ ਖਬਰ ਹੈ ਤਿੰਨ ਸਾਲ ਦੀ ਬੱਚੀ ਭਈਏ ਨੇ ਬਲਾਦਕਾਰ ਕਰਕੇ ਮਾਰਤੀ ਕੈਲੇ ਬਾਂਦਰ ਪਿੰਡ ਗਿਆ ਮੈਂ 400 ਭਈਆ ਪਿੰਡ 'ਚ ਬੈਠਾ ਹੈ ਉਹ ਗਰੀਬ ਘਰਾ ਦੇ ਮੁੰਡੇ ਮੇਰੇ ਕੋਲੇ ਆਏ ਕਹਿੰਦੇ ਭਾਈ ਸਾਡੀਆਂ ਬੁੜੀਆਂ ਕੁੜੀਆਂ ਨੇ ਹੱਟੀ ਪੱਠੀ ਜਾਣਾ ਹੁੰਦਾ ਬਾਸਟ ਦੇ ਬਾਸ ਚੜਨੀ ਆ ਭਈਏ ਰਿਕਰਾ ਪਾਈ ਫਿਰਦੇ ਪਿੰਡ 'ਚ ਸਾਬਕਾ ਸਰਪੰਚ 40 50 ਭਈਆ ਆਪਣੇ ਘਰੇ ਬਢਾਈ ਬੈਠਾ ਪਿੱਛੇ ਜੇ ਕਹਿੰਦੇ ਮੇਰੀ ਵੀਡੀਓ ਦੇਖੀ ਹੋਣੀ ਹੈ ਸ਼ਾਇਦ ਦੁੱਖ ਸਾਲ ਪਹਿਲਾਂ ਦੀ ਮਹਾਰਾਜ ਦੀ ਸੂਏ ਦੇ ਉੱਤੇ ਭਈਏ ਬੈਠੇ ਸੀ ਵਿੱਚੇ ਪਸੂ ਰੱਖੇ ਉੱਤੇ ਹੀ ਵਿੱਚੇ ਗੋਹਾ ਕੋਲੀ ਜਾਣ ਵਿੱਚੇ ਗੰਦ ਵਿੱਚੇ ਲੀੜੇ ਧੋਈ ਜਾਣ ਉਹ ਮੁੰਡੇ ਨੇ ਕਿਹਾ ਕਹਿੰਦਾ ਸੀ ਇੱਥੇ ਪਾਣੀ ਪੀਣੇ ਆ ਗਾ ਸੂਏ ਦਾ ਤੁਸੀਂ ਗੰਦ ਪਾਈ ਜਾਂਦੇ ਹੋ ਰਾਤ ਨੂੰ ਦਾਹ ਲੈ ਗਦੇ ਘਰੇ ਵ ਸਾਨੂੰ ਸੁਨੇਹਾ ਆ ਗਿਆ ਪਿੰਡੋਂ ਚੱਲ ਕੇ ਆਏ ਭਈਏ ਦੇ ਵੱਲੇ ਉਹਦੇ ਗਮਾਂਢੀਆਂ ਨੇ ਮੁੰਡਿਆਂ ਦੇ ਨੇ ਚਾਰ ਪੰਜ ਘਰਾਂ ਨੇ ਭਈਏ ਆਪਣੇ ਘਰੇ ਬਿਠਾ ਲਏ ਜਾਨ ਉਲਟੇ ਸਾਨੂੰ ਕਹਿਣ ਲੱਗੇ ਤੂੰ ਯਾਰ ਤੰਗ ਕਰਦੇ ਹਾਂ ੱੱੱਕਾ ਕਰਦੇ ਹਾਂ ਪ੍ਰਦੇਸੀ ਐ ਪ੍ਰਵਾਸੀ ਐ ਗਰੀਬ ਐ ਤੇ ਮਿੰਟ ਪੰਜ ਲਾਉਂਦਿਆਂ ਭਈ ਬੰਦਾ ਮਾਰਨ ਲੱਗੇ ਸੋ ਬੇਨਤੀ ਆ ਭਾਈ ਇੱਕ ਤਾਂ ਤੁਹਾਨੂੰ ਪਿੰਡ ਵਾਲਿਓ ਜਿਹੜਾ ਵੀ ਨਵਾਂ ਸਰਪੰਚ ਚਣੋਗੇ ਉਹਨੂੰ ਇਹ ਗੱਲ ਕਹੋਗੇ ਪਿੰਡ ਦੇ ਵਿੱਚ ਭਈਏ ਦੀ ਵੋਟ ਨਹੀਂ ਬਣਨੀ ਚਾਹੀਦੀ ਮਤਾਪਾ ਤੇ ਨਹੀਂ ਯਾਦ ਰੱਖਿਓ 184 ਆਪਾਂ ਕਹਿੰਦੇ ਦਿੱਲੀ ਚ ਬਣੀ ਸੀ ਦੂਜੀ 84 ਇੱਥੇ ਬਣ ਜਾਣੀ ਅਸੀਂ ਕਿਸੇ ਮੁਨਫਤਾ ਦੇ ਖਿਲਾਫ ਨਹੀਂ ਹੈਗੇ ਕੋਈ ਬੰਦਾ ਆਵੇ ਜੀ ਸਤ ਕੇ ਆਵੇ ਕੰਮ ਕਰੇ ਵਾਪਸ ਜਾਵੇ ਪੰਜਾਬ ਸ਼ਾਮਲਾਡ ਬਣਾਤਾ ਯਾਰ ਆ ਰਾਮਾ ਰਫੇਂਦਰੀ ਆਪਣੇ ਬਰਿੰਡੇ ਵਾਲੀ ਜਾਵੜਿਓ ਲੱਗਦਾ ਹੀ ਨਹੀਂ ਪੰਜਾਬ ਫਿਰਦਾ ਯੂਪ ਬਿਹਾਰ ਫਿਰਦੇ ਆ ਲੱਗਦਾ ਸਾਰਾ ਹੀ ਭਈਆ ਖੰਨਾ ਫਿਰਦਾ ਨੇੜੇ ਜਿਹੜੇ ਪਿੰਡਾਂ ਨੂੰ ਉਥੇ ਜੱਜਲ ਗਿਆਨਾ ਰਾਮਸਰਾ ਫੁੱਲੋ ਕਣਕਬਾਲ ਇਹ ਪਿੰਡਾਂ ਚ ਗਿਆ ਮੈਂ ਲੋਕਾਂ ਨੂੰ ਕੈਂਸਰ ਕਾਲੇ ਪੀੜੇ ਟੀ ਵੀ ਹੋ ਗਈ ਤਾਂ ਸਾਰੀ ਜ਼ਹਿਰ ਫੈਕਟਰੀ ਧਰ ਦੀ ਠਾ ਪਾਈ ਜਾਂਦੀ ਹੈ ਉਹੀ ਲੋਕ ਪਾਣੀ ਵਰਤਦੇ ਆ ਉਹ ਲੋਕ ਵਿਚਾਰੇ ਆਪਣੀਆਂ ਜ਼ਮੀਨਾਂ ਵੇਚ ਕੇ ਆਪਣੇ ਘਰ-ਬਾਰ ਵੇਚ ਕੇ ਪਿੰਡ ਛੱਡਣ ਲਈ ਮਜਬੂਰ ਹੋ ਗਏ ਤੇ ਨਾਗਰੀਆਂ ਦੇ ਜੁਪੀ ਭਾਰ ਦੇ ਭਾਈਏ ਟੋਲ ਪਲਾਜਾਂ ਤੇ ਆਏ ਐ ਸ਼ੈਲਰਾਂ 'ਚ ਆ ਗਏ ਕਾਰਖਾਨਿਆਂ 'ਚ ਆ ਗਏ ਪੱਠਿਆਂ ਤੇ ਆ ਗਏ ਕੋਲਰ ਰਿਗਾਰ ਸਾਡੇ ਮਜ਼ਦੂਰਾਂ ਦਾ ਆ ਕੇ ਇਹਨਾਂ ਨੇ ਖੋਲਿਆ ਭਾਈ ਸਾਡੇ ਆਪਣੇ ਬੰਦਿਆਂ ਨੂੰ ਕੰਮ ਦਿਓਗੇ ਭਾਈ ਇਹ ਸਾਡੇ ਉਹ ਲੋਕ ਨੇ ਜੇ ਸਾਡੇ ਬਰਾਬਰ ਖੜ ਕੇ ਜੰਗਾਂ ਜੁੱਧਾਂ 'ਚ ਲੜੇ ਨੇ ਇਹ ਜਿੱਦਾਂ ਅਣਖਾਂ ਦੇ ਰਖਵਾਲੇ ਰਹੇ ਨੇ ਦੁੱਖਾਂ ਸੁੱਖਾਂ ਦੇ ਸਾਂਝੀ ਰਹੇ